ਤਰੀਕਾ ਕਿਵੇਂ ਲੱਗਿਆ ਇਹ ਵਾਲਾ ਪਰਚੀ ਵਾਲਾ?
ਇਹ ਜਿਹੜਾ ਤਰੀਕਾ ਬਹੁਤ ਹੀ ਵਧੀਆ ਲੱਗਿਆ। ਇਹ ਜਿਹੜਾ ਤਰੀਕਾ ਐਮਐਲਏ ਸਾਹਿਬ ਨੇ ਸਾਨੂੰ ਕਰਕੇ ਦਿੱਤਾ, ਬਹੁਤ ਹੀ ਵਧੀਆ ਤਰੀਕਾ ਇਹ। ਇਹਦੇ ਵਿੱਚ ਕੋਈ ਕਿਸੇ ਵੀ ਗੱਲ ਦਾ ਕੋਈ ਰੌਲਾ ਨਹੀਂ। ਤਿੰਨ ਸਾਡੇ ਕੈਂਡੀਡੇਟ ਸੀ ਆਮ ਆਦਮੀ ਪਾਰਟੀ ਦੇ, ਜੋ ਕਿ ਲੜਨ ਨੂੰ ਤਿਆਰ ਸੀਗੇ, ਪਰ ਐਮਐਲਏ ਸਾਹਿਬ ਨੇ ਬਹੁਤ ਵਧੀਆ ਵਧੀਆ ਗੱਲ ਕੀਤੀ। ਉਹ ਕਹਿੰਦੇ ਇਹ ਕੰਮ ਮੈਂ ਨਹੀਂ ਕਰਨਾ, ਮੈਂ ਕਿਸੇ ਨੂੰ ਨਹੀਂ ਕਹਿੰਦਾ, ਤੁਸੀਂ ਪਰਚੀਆਂ ਪਾ ਲਓ ਮੇਰੇ ਸਾਹਮਣੇ, ਜਿਹੜਾ ਪਰਚੀ ਜਿਹਦੀ ਨਿਕਲ ਆਈ ਉਹ ਸਰਪੰਚ ਦੀ ਚੋਣ ਲੜ ਸਕਦਾ।
ਖੁਸ਼ ਹੋ ਹੁਣ ਪੂਰੇ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਬਾਈ ਜੀ, ਤੁਹਾਡਾ ਵੀ ਨਾਂ ਸੀਗਾ?
ਹਾਂਜੀ, ਅਸੀਂ ਸਾਰਾ ਕੁਝ ਸਹਿਮਤੀ ਨਾਲ ਕੀਤਾ ਹੈ। ਸਾਨੂੰ ਐ ਆ ਵੀ ਜਿਹੜਾ ਭਰਾ ਖੜਾ ਹੋਊਗਾ ਉਹਦੀ ਫੁੱਲ ਸਪੋਰਟ ਕਰੀਏ, ਤੀਜਾ ਬੰਦਾ ਫਾਇਦਾ ਨਾ ਚੱਕ ਸਕਦਾ।
ਹੁਣ ਪੂਰਾ ਸਾਥ ਦੇਵੋਗੇ?
ਪੂਰਾ, ਹਾਂਜੀ, ਪੂਰੀ ਸਹਿਮਤੀ ਤੇ ਪੂਰਾ ਸਾਥ ਦੇਵਾਂਗੇ।
ਬਾਈ ਤੁਸੀਂ ਆਓ ਜੀ ਮਾੜਾ।
ਹਾਂਜੀ, ਤੁਸੀਂ ਵੀ ਨਾਲ ਉਮੀਦਵਾਰ ਸੀਗੇ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਵਾਲੀਆ, ਫਰੀਦਕੋਟ ਦਿਹਾਤੀ ਤੋਂ ਮੈਂ ਪਹਿਲਾਂ ਪੰਚ ਦੀ ਚੋਣ ਲੜ ਚੁੱਕਾ ਹਾਂ। ਸਾਡੀ ਪਾਰਟੀ ਦਾ ਇਹੀ ਏਜੰਡਾ ਸੀ ਕਿ ਬਿਨਾਂ ਵਿਰੋਧ ਤੋਂ, ਨਿਰੋਧ ਤੋਂ, ਬਿਨਾਂ ਵਿਰੋਧ ਤੋਂ, ਮਤਲਬ ਕਿ ਆਪਾਂ ਕੋਈ ਵੀ ਆਪਣਾ ਬਿਨਾਂ ਲੜਾਈ ਝਗੜੇ ਤੋਂ ਆਪਾਂ ਕੈਂਡੀਡੇਟ ਤਿਆਰ ਕਰਨੇ ਆ। ਦੂਸਰੀ ਗੱਲ ਇਹ ਹੈ ਕਿ ਅੱਜ ਐਮਐਲਏ ਸਾਹਿਬ ਨੇ ਸਾਨੂੰ ਮਤਲਬ ਕਿ ਬੁਲਾਇਆ ਸੀ, ਉਹਨਾਂ ਦੇ ਤਿੰਨ ਕੈਂਡੀਡੇਟ ਸੀ, ਪਰਚੀ ਪਾਈ ਹੈ ਤੇ ਲਾਡੀ ਵੀਰ ਦੀ ਪਰਚੀ ਨਿਕਲੀ ਹੈ। ਅਸੀਂ ਬਿਨਾਂ ਕੋਈ ਵਿਰੋਧ ਤੋਂ ਪਾਰਟੀ ਸਾਰੀ ਇਹਦੇ ਨਾਲ ਡਟ ਕੇ ਖੜਾਂਗੇ ਤੇ ਨਾਲ ਅਸੀਂ ਡੋਰ ਟੂ ਡੋਰ ਇਹਦੇ ਨਾਲ ਕਰਾਵਾਂਗੇ ਤੇ ਵੀਰ ਨੂੰ ਬਹੁਤ ਬਹੁਤ ਮੁਬਾਰਕ।
ਐਮਐਲਏ ਸਾਹਿਬ, ਤੁਸੀਂ ਵੀ ਆਏ 2 ਮਿੰਟ। ਤਰੀਕਾ ਕਿਵੇਂ ਲੱਗਿਆ ਪਹਿਲੇ ਪਰਚੀ ਵਾਲਾ ਕਿ ਇਸ ਤਰੀਕੇ ਨਾਲ ਸਮਾਧਾਨ ਹੋ ਸਕਦਾ ਹੈ?
ਦੇਖੋ, ਅਸਲ ਦੇ ਵਿੱਚ ਕੀ ਹੁੰਦਾ ਵੀ ਜਦੋਂ ਤੁਸੀਂ ਭਾਵਨਾ ਜਿਹੋ ਜਿਹੀ ਬਣਾਉਂਦੇ ਹੋ, ਤਾਂ ਇਹਨਾਂ ਨੇ ਆਪ ਹੀ ਮੁੰਡਿਆਂ ਨੇ ਸਾਰਿਆਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਜਿਹੜਾ ਹੈਗਾ ਇਕੱਠੇ ਬੈਠਣਾ ਔਰ ਇਕੱਠੇ ਬੈਠ ਕੇ ਵੀ ਅਸੀਂ ਪਰਚੀ ਪਾ ਲਾਂਗੇ, ਜਿਹਦੀ ਨਿਕਲੀ ਦੂਜੇ ਉਹਦਾ ਸਾਥ ਦੇਵਾਂਗੇ। ਸੋ ਮੇਰੇ ਲਈ ਬਹੁਤ ਜਿਹੜਾ ਹੈਗਾ ਇਹ ਖੁਸ਼ੀ ਦਾ ਮੌਕਾ ਕਿ ਸਾਡੇ ਵਲੰਟੀਅਰ ਆਪ ਉਪਰਾਲੇ ਕਰ ਰਹੇ। ਮੈਂ ਤੁਹਾਨੂੰ ਦੱਸਿਆ ਸੀ ਸਾਡੇ ਸਾਰੇ ਵਲੰਟੀਅਰ ਲੱਗੇ ਹੋਏ, ਸੋ ਇਸ ਵਾਸਤੇ ਬਹੁਤ ਜਿਹੜਾ ਹੈਗਾ ਇੱਕ ਖੁਸ਼ੀ ਦਾ ਪਲ ਹੈ। ਔਰ ਹਲੇ ਅਸੀਂ ਲੜਾਈ ਲੜਨੀ ਆ, ਉੱਥੇ ਵੀ ਸਾਡੀ ਕੋਸ਼ਿਸ਼ ਹੋਊਗੀ ਦੂਜੇ ਵੀ ਜਿਹੜੇ ਕੋਈ ਅਕਾਲੀ ਕਾਂਗਰਸੀ ਸਾਡੇ ਜਿਹੜੇ ਕੋਈ ਇਲੈਕਸ਼ਨ ਲੜਦੇ ਚਾਹਵਾਨ ਹੈ, ਉਹਨਾਂ ਨੂੰ ਇਕੱਠੇ ਕਰਕੇ ਅਸੀਂ ਸਰਬਸੰਮਤੀ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਆਪਦੀ ਪਾਰਟੀ ਦੇ ਅੰਦਰ ਆ ਜਿਹੜੀ ਉਹ ਅਸੀਂ ਸਾਰੇ ਜਿਹੜੇ ਇਕੱਠੇ ਹੋ ਕੇ ਉਹ ਫੈਸਲਾ ਕਰ ਲਿਆ ਵੀ ਸਾਡਾ ਕੈਂਡੀਡੇਟ।
ਤਰੀਕਾ ਕਿਵੇਂ ਲੱਗਿਆ ਇਹ ਵਾਲਾ ਪਰਚੀ ਵਾਲਾ?
ਇਹ ਜਿਹੜਾ ਤਰੀਕਾ ਬਹੁਤ ਹੀ ਵਧੀਆ ਲੱਗਿਆ। ਇਹ ਜਿਹੜਾ ਤਰੀਕਾ ਐਮਐਲਏ ਸਾਹਿਬ ਨੇ ਸਾਨੂੰ ਕਰਕੇ ਦਿੱਤਾ, ਬਹੁਤ ਹੀ ਵਧੀਆ ਤਰੀਕਾ ਇਹ। ਇਹਦੇ ਵਿੱਚ ਕੋਈ ਕਿਸੇ ਵੀ ਗੱਲ ਦਾ ਕੋਈ ਰੌਲਾ ਨਹੀਂ। ਤਿੰਨ ਸਾਡੇ ਕੈਂਡੀਡੇਟ ਸੀ ਆਮ ਆਦਮੀ ਪਾਰਟੀ ਦੇ, ਜੋ ਕਿ ਲੜਨ ਨੂੰ ਤਿਆਰ ਸੀਗੇ, ਪਰ ਐਮਐਲਏ ਸਾਹਿਬ ਨੇ ਬਹੁਤ ਵਧੀਆ ਵਧੀਆ ਗੱਲ ਕੀਤੀ। ਉਹ ਕਹਿੰਦੇ ਇਹ ਕੰਮ ਮੈਂ ਨਹੀਂ ਕਰਨਾ, ਮੈਂ ਕਿਸੇ ਨੂੰ ਨਹੀਂ ਕਹਿੰਦਾ, ਤੁਸੀਂ ਪਰਚੀਆਂ ਪਾ ਲਓ ਮੇਰੇ ਸਾਹਮਣੇ, ਜਿਹੜਾ ਪਰਚੀ ਜਿਹਦੀ ਨਿਕਲ ਆਈ ਉਹ ਸਰਪੰਚ ਦੀ ਚੋਣ ਲੜ ਸਕਦਾ।
ਖੁਸ਼ ਹੋ ਹੁਣ ਪੂਰੇ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਬਾਈ ਜੀ, ਤੁਹਾਡਾ ਵੀ ਨਾਂ ਸੀਗਾ?
ਹਾਂਜੀ, ਅਸੀਂ ਸਾਰਾ ਕੁਝ ਸਹਿਮਤੀ ਨਾਲ ਕੀਤਾ ਹੈ। ਸਾਨੂੰ ਐ ਆ ਵੀ ਜਿਹੜਾ ਭਰਾ ਖੜਾ ਹੋਊਗਾ ਉਹਦੀ ਫੁੱਲ ਸਪੋਰਟ ਕਰੀਏ, ਤੀਜਾ ਬੰਦਾ ਫਾਇਦਾ ਨਾ ਚੱਕ ਸਕਦਾ।
ਹੁਣ ਪੂਰਾ ਸਾਥ ਦੇਵੋਗੇ?
ਪੂਰਾ, ਹਾਂਜੀ, ਪੂਰੀ ਸਹਿਮਤੀ ਤੇ ਪੂਰਾ ਸਾਥ ਦੇਵਾਂਗੇ।
ਬਾਈ ਤੁਸੀਂ ਆਓ ਜੀ ਮਾੜਾ।
ਹਾਂਜੀ, ਤੁਸੀਂ ਵੀ ਨਾਲ ਉਮੀਦਵਾਰ ਸੀਗੇ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਵਾਲੀਆ, ਫਰੀਦਕੋਟ ਦਿਹਾਤੀ ਤੋਂ ਮੈਂ ਪਹਿਲਾਂ ਪੰਚ ਦੀ ਚੋਣ ਲੜ ਚੁੱਕਾ ਹਾਂ। ਸਾਡੀ ਪਾਰਟੀ ਦਾ ਇਹੀ ਏਜੰਡਾ ਸੀ ਕਿ ਬਿਨਾਂ ਵਿਰੋਧ ਤੋਂ, ਨਿਰੋਧ ਤੋਂ, ਬਿਨਾਂ ਵਿਰੋਧ ਤੋਂ, ਮਤਲਬ ਕਿ ਆਪਾਂ ਕੋਈ ਵੀ ਆਪਣਾ ਬਿਨਾਂ ਲੜਾਈ ਝਗੜੇ ਤੋਂ ਆਪਾਂ ਕੈਂਡੀਡੇਟ ਤਿਆਰ ਕਰਨੇ ਆ। ਦੂਸਰੀ ਗੱਲ ਇਹ ਹੈ ਕਿ ਅੱਜ ਐਮਐਲਏ ਸਾਹਿਬ ਨੇ ਸਾਨੂੰ ਮਤਲਬ ਕਿ ਬੁਲਾਇਆ ਸੀ, ਉਹਨਾਂ ਦੇ ਤਿੰਨ ਕੈਂਡੀਡੇਟ ਸੀ, ਪਰਚੀ ਪਾਈ ਹੈ ਤੇ ਲਾਡੀ ਵੀਰ ਦੀ ਪਰਚੀ ਨਿਕਲੀ ਹੈ। ਅਸੀਂ ਬਿਨਾਂ ਕੋਈ ਵਿਰੋਧ ਤੋਂ ਪਾਰਟੀ ਸਾਰੀ ਇਹਦੇ ਨਾਲ ਡਟ ਕੇ ਖੜਾਂਗੇ ਤੇ ਨਾਲ ਅਸੀਂ ਡੋਰ ਟੂ ਡੋਰ ਇਹਦੇ ਨਾਲ ਕਰਾਵਾਂਗੇ ਤੇ ਵੀਰ ਨੂੰ ਬਹੁਤ ਬਹੁਤ ਮੁਬਾਰਕ।
ਠੀਕ ਹੈ। ਐਮਐਲਏ ਸਾਹਿਬ, ਤੁਸੀਂ ਆਏ 2 ਮਿੰਟ। ਤਰੀਕਾ ਕਿਵੇਂ ਲੱਗਿਆ ਪਹਿਲੇ ਪਰਚੀ ਵਾਲਾ ਕਿ ਇਸ ਤਰੀਕੇ ਨਾਲ ਸਮਾਧਾਨ ਹੋ ਸਕਦਾ ਹੈ?
ਦੇਖੋ, ਅਸਲ ਦੇ ਵਿੱਚ ਕੀ ਹੁੰਦਾ ਵੀ ਜਦੋਂ ਤੁਸੀਂ ਭਾਵਨਾ ਜਿਹੋ ਜਿਹੀ ਬਣਾਉਂਦੇ ਹੋ, ਤਾਂ ਇਹਨਾਂ ਨੇ ਆਪ ਹੀ ਮੁੰਡਿਆਂ ਨੇ ਸਾਰਿਆਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਜਿਹੜਾ ਹੈਗਾ ਇਕੱਠੇ ਬੈਠਣਾ ਔਰ ਇਕੱਠੇ ਬੈਠ ਕੇ ਵੀ ਅਸੀਂ ਪਰਚੀ ਪਾ ਲਾਂਗੇ, ਜਿਹਦੀ ਨਿਕਲੀ ਦੂਜੇ ਉਹਦਾ ਸਾਥ ਦੇਵਾਂਗੇ। ਸੋ ਮੇਰੇ ਲਈ ਬਹੁਤ ਜਿਹੜਾ ਹੈਗਾ ਇਹ ਖੁਸ਼ੀ ਦਾ ਮੌਕਾ ਕਿ ਸਾਡੇ ਵਲੰਟੀਅਰ ਆਪ ਉਪਰਾਲੇ ਕਰ ਰਹੇ। ਮੈਂ ਤੁਹਾਨੂੰ ਦੱਸਿਆ ਸੀ ਸਾਡੇ ਸਾਰੇ ਵਲੰਟੀਅਰ ਲੱਗੇ ਹੋਏ, ਸੋ ਇਸ ਵਾਸਤੇ ਬਹੁਤ ਜਿਹੜਾ ਹੈਗਾ ਇੱਕ ਖੁਸ਼ੀ ਦਾ ਪਲ ਹੈ। ਔਰ ਹਲੇ ਅਸੀਂ ਲੜਾਈ ਲੜਨੀ ਆ, ਉੱਥੇ ਵੀ ਸਾਡੀ ਕੋਸ਼ਿਸ਼ ਹੋਊਗੀ ਦੂਜੇ ਵੀ ਜਿਹੜੇ ਕੋਈ ਅਕਾਲੀ ਕਾਂਗਰਸੀ ਸਾਡੇ ਜਿਹੜੇ ਕੋਈ ਇਲੈਕਸ਼ਨ ਲੜਦੇ ਚਾਹਵਾਨ ਹੈ, ਉਹਨਾਂ ਨੂੰ ਇਕੱਠੇ ਕਰਕੇ ਅਸੀਂ ਸਰਬਸੰਮਤੀ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਆਪਦੀ ਪਾਰਟੀ ਦੇ ਅੰਦਰ ਆ ਜਿਹੜੀ ਉਹ ਅਸੀਂ ਸਾਰੇ ਜਿਹੜੇ ਇਕੱਠੇ ਹੋ ਕੇ ਉਹ ਫੈਸਲਾ ਕਰ ਲਿਆ ਵੀ ਸਾਡਾ ਕੈਂਡੀਡੇਟ।